ਕਿਸੇ ਨੇ ਸੱਚ ਹੀ ਕਿਹਾ ਸੀ ਕਿ ਕਰਮਾ ਵਾਪਸ ਆਉਂਦਾ ਹੀ ਆ, ਤੇ ਜਿੱਦਾਂ ਦੀ ਕਿਸੇ ਨਾਲ ਕਰਦੇ ਆ ਨਾ, ਉੱਦਾਂ ਦੀਆਂ ਭਰਨੀਆਂ ਵੀ ਪੈਂਦੀਆਂ ਆ। ਜੇ ਤੁਸੀਂ ਕਿਸੇ ਨੂੰ ਰਵਾ ਰਹੇ ਹੋ, ਕਿਸੇ ਦਾ ਘਰ ਉਜਾੜਦੇ ਹੋ, ਤੇ ਇੱਕ ਦਿਨ ਪ੍ਰਮਾਤਮਾ ਨੇ ਤੁਹਾਨੂੰ ਇਦਾਂ ਦਾ ਉਜਾੜਨਾ ਨਾ ਕਿ ਤੁਸੀਂ ਕਿਤੇ ਵੀ ਨਾ ਤਾਂ ਮੂੰਹ ਦਿਖਾਉਣ ਦੇ ਕਾਬਿਲ ਰਹਿਣਾ ਹੈ ਤੇ ਨਾ ਹੀ ਤੁਹਾਡਾ ਜ਼ਿੰਦਗੀ 'ਚ ਕਦੀ ਘਰ ਵਸਣਾ। ਐਦਾਂ ਹੀ ਕੁਛ ਇਸ ਕੇਸ 'ਚ ਹੋਇਆ ਆ। ਜਿਹੜੀ ਆ ਪੁਲਿਸ ਮੁਲਾਜ਼ਮ ਫੜੀ ਗਈ ਆ, ਇਹਨੇ ਆਪਣੀ ਭੈਣ ਦੇ ਨਾਲ ਧੱਕਾ ਕੀਤਾ ਸੀ, ਉਹਨਾਂ ਦੇ ਦੋ ਬੱਚੇ ਸੀ, ਉਹਨੂੰ ਘਰੋਂ ਬੇਘਰ ਕੀਤਾ ਸੀ ਤੇ ਪ੍ਰਮਾਤਮਾ ਨੇ ਅੱਜ ਉਹਦੇ ਹੰਝੂਆਂ ਦਾ ਮੁੱਲ ਪਾ ਦਿੱਤਾ। ਪੁਲਿਸ ਮੁਲਾਜ਼ਮ ਹੋ ਕੇ ਇਹ ਹਰਕਤ ਕੀਤੀ, ਤੈਨੂੰ ਭੋਰਾ ਸ਼ਰਮ ਨਹੀਂ ਆਈ? ਅਸੀਂ ਕੁੜੀਆਂ ਇੱਕ ਪੁਲਿਸ ਵਾਲੀ, ਇੱਕ ਲੇਡੀਜ਼ ਪੁਲਿਸ ਦੇ ਕੋਲ ਜਾ ਕੇ ਆਪਣਾ ਦੁੱਖ ਸਾਂਝਾ ਕਰਦੇ ਆ ਕਿ ਇਹ ਸਾਡਾ ਦੁੱਖ ਸਮਝੂਗੀ, ਇੱਕ ਲੇਡੀਜ਼ ਇੱਕ ਲੇਡੀਜ਼ ਦਾ ਦੁੱਖ ਸਮਝੂਗੀ, ਤੇ ਤੂੰ ਇੱਕ ਜਨਾਨੀ ਔਰਤ ਹੋ ਕੇ, ਇੱਕ ਪੁਲਿਸ ਦੀ ਵਰਦੀ ਪਾ ਕੇ ਤੇ ਤੂੰ ਇੱਕ ਹੱਸਦਾ ਵਸਦਾ ਘਰ ਉਜਾੜਿਆ, ਤੈਨੂੰ ਭੋਰਾ ਸ਼ਰਮ ਨਾ ਆਈ? ਤੇ ਜਿਹੜੀਆਂ ਰਖੇਲਾਂ ਹੁੰਦੀਆਂ ਆ, ਜਿਹੜੀਆਂ ਕਿਸੇ ਦਾ ਘਰ ਖਰਾਬ ਕਰਦੀਆਂ, ਉਹਨਾਂ ਦਾ ਬੈਕਗ੍ਰਾਉਂਡ ਕਦੀ ਵੀ ਬਹੁਤ ਜ਼ਿਆਦਾ ਵਧੀਆ ਨਹੀਂ ਹੁੰਦਾ, ਕਿਉਂਕਿ ਜਿਹੜੀ ਇੱਕ ਵਧੀਆ ਇੱਜ਼ਤਦਾਰ ਘਰ ਦੀ ਕੁੜੀ ਆ, ਉਹ ਕਦੀ ਵੀ ਕਿਸੇ ਦਾ ਘਰ ਨਹੀਂ ਖਰਾਬ ਕਰਦੀ। ਤੇ ਇਹ ਭੈਣ ਦੋ ਹਜ਼ਾਰ ਬਾਈ ਦੀ ਪੂਰੀ ਕੋਸ਼ਿਸ਼ ਕਰ ਰਹੀ ਸੀਗੀ। ਇਹਨੂੰ ਪਤਾ ਸੀਗਾ ਕਿ ਜਿਹੜੀ ਇਹਦੀ ਰਖੇਲ ਹੈ, ਇਹਦੇ ਹਸਬੰਡ ਦੀ ਜਿਹੜੀ ਰਖੇਲ ਆ, ਉਹ ਦੋ ਨੰਬਰ ਦਾ ਕੰਮ ਕਰਦੀ ਆ, ਉਹ ਨਸ਼ਾ ਵੇਚਦੀ ਆ, ਉਹ ਬਲੈਕ ਕਰਦੀ ਆ, ਪਰ ਉਹਨੂੰ ਫੜਿਆ ਕਿੱਦਾਂ ਜਾਵੇ? ਤੇ ਇਹ ਭੈਣ ਦੋ ਹਜ਼ਾਰ ਬਾਈ ਦੀ ਕੋਸ਼ਿਸ਼ ਕਰ ਰਹੀ ਸੀਗੀ, ਪਰ ਹੁਣ ਇਹਦੀ ਕੋਸ਼ਿਸ਼ ਆਪਣੀ ਚ ਕਾਮਯਾਬ ਹੋਈ ਆ। ਇਹਨੇ ਉਹਨੂੰ ਰੰਗੀ ਹੱਥੀਂ ਫੜਾਇਆ ਆ ਤੇ ਅੱਜ ਉਹ ਲੇਡੀਜ਼ ਸਲਾਖਾਂ ਦੇ ਪਿੱਛੇ ਬੈਠੀ ਆ ਤੇ ਬੈਠੀ ਰਹੂਗੀ। ਤੇ, ਤੇ ਬਾਕੀ ਜਿੰਨੀਆਂ ਵੀ ਔਰਤਾਂ ਇਹ ਕੰਮ ਕਰਦੀਆਂ ਨੇ, ਕਿਸੇ ਦਾ ਘਰ ਖਰਾਬ ਕਰਦੀਆਂ ਨੇ ਜਾਂ ਕਿਸੇ ਦੇ ਬੱਚਿਆਂ ਨੂੰ ਰੋਲਦੀਆਂ ਨੇ, ਇੱਕ ਨਾ ਇੱਕ ਦਿਨ ਇਹਦਾ ਨਤੀਜਾ ਸਾਹਮਣੇ ਆਉਂਦਾ ਜ਼ਰੂਰ ਆ। ਪਰ ਗੱਲ ਸਿਰਫ ਇੱਥੇ ਮੁੱਕਦੀ ਆ ਕਿ ਸਬਰ ਕਰਨਾ ਪੈਂਦਾ ਆ। ਤੇ ਜੇ ਇਹ ਭੈਣ ਨੇ ਸਬਰ ਕੀਤਾ ਸੀ, ਉਹਨੇ ਆਪਣੇ ਅੰਦਰ ਠਾਣਿਆ ਸੀ ਕਿ ਮੈਂ ਇੱਕ ਨਾ ਇੱਕ ਦਿਨ ਇਹਦਾ ਅਸਲੀ ਚਿਹਰਾ ਸਾਹਮਣੇ ਲੈ ਕੇ ਆਉਣਾ ਆ, ਤੇ ਉਹ ਭੈਣ ਅੱਜ ਕਾਮਯਾਬ ਵੀ ਹੋਈ ਆ। ਸਬਰ ਕਰੋ, ਇਸ ਚੀਜ਼ 'ਚ ਡਟੇ ਰਹੋ, ਪਿੱਛੇ ਨਾ ਹਟਿਓ। ਕੋਈ ਗੱਲ ਨਹੀਂ, ਛੇ ਮਹੀਨੇ ਲੱਗ ਜਾਣ, ਸਾਲ ਲੱਗ ਜਾਣ, ਦੋ ਸਾਲ ਲੱਗ ਜਾਣ। ਜੇ ਇਹ ਭੈਣ ਨੂੰ ਤਿੰਨ ਸਾਲ ਬਾਅਦ ਇਨਸਾਫ ਮਿਲ ਸਕਦਾ ਹੈ ਤੇ ਸਾਨੂੰ ਕਿਉਂ ਨਹੀਂ ਮਿਲੂਗਾ? ਸਾਨੂੰ ਵੀ ਮਿਲੂਗਾ। ਤੇ ਜਿਹੜਾ ਬੰਦਾ ਵੀ ਆ, ਉਹ ਤੇ ਵੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਕਿਉਂਕਿ ਜੇ ਇਹ ਲੇਡੀ ਤਸਕਰ ਸੀਗੀ ਤੇ ਉਹ ਬੰਦਾ ਵੀ ਇਹਦੇ ਨਾਲ ਰਲਿਆ ਹੋਊਗਾ। ਉਹਨੇ ਵੀ ਇੱਕ ਪੈਸਿਆਂ ਪਿੱਛੇ ਆਪਣੀ ਔਰਤ ਨੂੰ, ਆਪਣੇ ਬੱਚੇ ਨੂੰ ਧੋਖਾ ਦਿੱਤਾ ਸੀਗਾ। ਤੇ ਪ੍ਰਸ਼ਾਸਨ ਨੂੰ ਇਹੀ ਬੇਨਤੀ ਆ ਵੀ ਉਹ ਬੰਦੇ ਨੂੰ ਵੀ ਸਜ਼ਾ ਦਿੱਤੀ ਜਾਵੇ ਤੇ ਇਹਨਾਂ ਦਾ ਘਰ ਢਾਇਆ ਜਾਵੇ, ਇਹਨਾਂ ਦੇ ਘਰ ਤੇ ਬੁਲਡੋਜ਼ਰ ਚਲਾਇਆ ਜਾਵੇ, ਤਾਂ ਕਿ ਇਹਨਾਂ ਨੂੰ ਅਕਲ ਆਵੇ। ਕਿਸੇ ਦਾ ਹੱਸਦਾ ਵਸਦਾ ਘਰ ਉਜਾੜਨ ਡਈਆਂ, ਇੱਕ ਤਾਂ ਕਿਸੇ ਦਾ ਬੰਦਾ ਪੱਟ ਕੇ ਘਰ ਉਜਾੜਤਾ ਤੇ ਦੂਜਾ ਨਸ਼ਾ ਵੇਚ ਕੇ ਪੰਜਾਬ ਨੂੰ ਉਜਾੜਨ ਡਏ ਆ। ਇਹ ਲੋਕ ਨਸ਼ਾ ਮੁਕਤ ਕਰੂਗੇ? ਇੱਕ ਪ੍ਰਸ਼ਾਸਨ ਦੀ, ਇੱਕ ਪੁਲਿਸ ਦੀ ਡਿਊਟੀ ਲਾਈ ਗਈ ਆ ਕਿ ਨਸ਼ੇ ਵਾਲਿਆਂ ਨੂੰ ਫੜਿਆ ਜਾਵੇ, ਤੇ ਇਹੋ ਜਿਹੇ ਘਟੀਆ ਲੋਕ ਪੁਲਿਸ ਮੁਲਾਜ਼ਮਾਂ ਦਾ, ਪ੍ਰਸ਼ਾਸਨ ਦਾ ਨਾਂ ਵੀ ਬਦਨਾਮ ਕਰਦੇ ਆ, ਤੇ ਇਹੋ ਜਿਹੇ ਲੋਕਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ।